ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਆਪਾਂ ਆਪਣੇ ਕਬੂਤਰ ਦਿਖਾਉਣ ਜਾ ਰਹੇ ਹਾਂ ਤੇ ਚੈੱਕ ਕਰਕੇ ਦੱਸਿਓ ਕੁਆਲਿਟੀ ਕਿਵੇਂ ਦੀ ਆ। ਸਭ ਤੋਂ ਪਹਿਲਾਂ ਪੱਠਾ ਦੇਖੋ, ਚਿੱਟੀ ਅੱਖ ਦਾ, ਬਹੁਤ ਵਧੀਆ ਕੁਆਲਿਟੀ ਆ ਪੱਠੇ ਦੀ। ਇਸ ਤੋਂ ਬਾਅਦ ਦੇਖੋ ਆ ਕਬੂਤਰੀ ਜੀ, ਕਾਲੀਆਂ ਅੱਖਾਂ ਦੀ ਆ, ਬਹੁਤ ਸੋਹਣੀ ਕਬੂਤਰੀ ਆ ਇਹ। ਅੱਖ ਚੈੱਕ ਕਰੋ ਜੀ, ਸਫੇਦ ਪਿਓਰ ਚਿੱਟੀ ਕਬੂਤਰੀ ਹੈ ਇਹ। ਇਹ ਜੋੜੀ ਲੱਗੀ ਹੋਈ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਬੱਚਾ, ਕਾਲੀਆਂ ਅੱਖਾਂ ਦਾ ਬੱਚਾ ਜੀ, ਕਾਲੀਆਂ ਅੱਖਾਂ 'ਚ ਬੱਚਾ ਆ ਗਿਆ, ਬਹੁਤ ਸੋਹਣਾ ਉੱਡਦਾ ਜੀ ਇਹ। ਦੇਖੋ ਜੀ, ਬਹੁਤ ਬਹੁਤ ਸੋਹਣਾ ਬੱਚਾ ਉੱਡਦਾ ਇਹ ਵੀ। ਅੱਗੇ ਤੁਹਾਨੂੰ ਦਿਖਾਉਣਾ ਜੀ ਖੱਟੀਆਂ ਅੱਖਾਂ ਦਾ ਬੱਚਾ, ਪੱਠਾ, ਮੰਨ ਲਓ ਵੱਡਾ ਹੈਗਾ, ਕਬੂਤਰ ਬਣਨ ਵਾਲਾ ਹੈਗਾ। ਅੱਖ ਚੈੱਕ ਕਰੋ ਕੁਆਲਿਟੀ ਜੀ। ਇਸ ਤੋਂ ਬਾਅਦ ਦਿਖਾਉਣਾ ਤੁਹਾਨੂੰ ਜੀ ਆ ਚੀਨਾ ਜਿਹਾ, ਦੇਖੋ ਜੀ, ਇਹ ਵੀ ਚਿੱਟੀਆਂ ਅੱਖਾਂ 'ਚ ਹੈ ਜੀ, ਬਹੁਤ ਸੋਹਣਾ ਉੱਡਦਾ ਇਹ ਵੀ ਬੱਚਾ। ਇਸ ਤੋਂ ਬਾਅਦ ਆ ਗਿਆ ਲਾਲ ਰੱਤਾ ਜੀ, ਇਹ ਖੱਟੀਆਂ ਅੱਖਾਂ 'ਚ ਆ ਗਿਆ ਲਾਲ ਰੱਤਾ ਜੀ। ਇਹ ਵੱਡਾ ਕਬੂਤਰ ਆ, ਇਹ ਉੱਡਦਾ ਘੱਟ ਆ, ਜਿਵੇਂ ਆਪਣੇ ਲੱਠੇ ਨਹੀਂ ਹੁੰਦੇ ਉਦਾਂ ਦਾ ਆ ਗਿਆ। ਇਹ ਉੱਡਦਾ ਘੱਟ ਆ, ਲੇਕਿਨ ਕਬੂਤਰ ਇਹ ਵੀ ਬਹੁਤ ਸੋਹਣਾ ਗਾ। ਚੈੱਕ ਕਰਕੇ ਦੱਸਿਓ ਦੋਸਤੋ ਕਿਵੇਂ ਲੱਗੀ ਕੁਆਲਿਟੀ, ਕਮੈਂਟ ਕਰੋ। ਆਪਾਂ ਇਹ ਦੇ ਵੀ ਦੇਵਾਂਗੇ ਜੇ ਕਿਸੇ ਨੂੰ ਚਾਹੀਦੇ ਹੋਣਗੇ, ਵਧੀਆ ਰੇਟ ਦਊ ਅਗਲਾ ਕੋਈ। ਜੇ ਕੋਈ ਹੋਊ ਗਾਹਕ ਤਾਂ ਦੱਸ ਦਿਓ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।